ਸੱਚੇ ਪਾਤਸ਼ਾਹ, ਬਚਨ ਨੂੰ ਵਾਪਸ ਲੈ ਲਓ, ਮੇਰੇ ਕੋਲ ਹਾਥੀ ਨਾਲ ਨਹੀਂ ਲੜੇ ਜਾਣਾ। ਸਿੰਘ ਕਹਿੰਦੇ, ਦੁਨੀ ਚੰਦਾ, ਬਚਦੇ ਪ੍ਰਸ਼ਾਦੇ ਛਕਦੇ, ਦੇਗਾਂ ਨੂੰ ਸੋਧਾ ਤੂੰ ਲਾਉਣਾ, ਉਹ ਹਾਥੀ ਦਾ ਮੁਕਾਬਲਾ ਕੌਣ ਕਰੇਗਾ? ਹੁਣ ਤਾਂ ਜਕਾਰੇ ਛੱਡੇ ਗਏ, ਲਾਸ਼ਾਂ ਸੁੱਟੇ ਗਏ, ਹਾਥੀ ਨਾਲ ਤੈਨੂੰ ਲੜਨਾ ਪਊ। ਲਓ, ਜੰਗੀ ਖੂਨੀ ਹਾਥੀ ਤੋਂ ਡਰਦਾ ਇੱਕ ਦੁਨੀ ਚੰਦ ਗੁਰੂ ਦੇ ਕੋਲੋਂ ਬੇਮੁਖ ਹੋ ਕੇ ਕਿਵੇਂ ਗਿਆ, ਉਹ ਗਾਥਾ ਨੂੰ ਰੂਪ ਸਿੰਘ ਅਲਬੇਲੇ ਦਾ ਕਵੀਸ਼ਰੀ ਜਥਾ ਇੰਜ ਦੱਸਦਾ।
ਗੁਰਾਂ ਕੋਲੋਂ ਅੱਜ ਬੇਕਰਾਰ ਹੋ ਗਿਆ, ਗੁਰਾਂ ਕੋਲੋਂ ਅੱਜ ਬੇਕਰਾਰ ਹੋ ਗਿਆ, ਉੱਥੇ ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ, ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ।
ਨਾਲੇ ਦਸਵੇਂ ਗੁਰਾਂ ਨੇ ਹੁਕਮ ਸੁਣਾਇਆ ਜੀ, ਦਸਵੇਂ ਗੁਰਾਂ ਨੇ ਹੁਕਮ ਸੁਣਾਇਆ ਜੀ, ਉੱਥੇ ਦੁਨੀ ਚੰਦ ਸੁਰ ਬਹੁਤਾ ਘਬਰਾਇਆ ਜੀ, ਦੁਨੀ ਚੰਦ ਸੁਰ ਬਹੁਤਾ ਘਬਰਾਇਆ ਜੀ।
ਗੁਰਾਂ ਕੋਲੋਂ ਅੱਜ ਬੇਕਰਾਰ ਹੋ ਗਿਆ, ਗੁਰਾਂ ਕੋਲੋਂ ਅੱਜ ਬੇਕਰਾਰ ਹੋ ਗਿਆ, ਉੱਥੇ ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ, ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ।
ਕਹਿੰਦਾ ਮੈਨੂੰ ਗੁਰੂ ਸਾਹਿਬ ਹਾਥੀ ਨਾਲ ਲੜਾਉਣਗੇ, ਮੈਨੂੰ ਗੁਰੂ ਸਾਹਿਬ ਹਾਥੀ ਨਾਲ ਲੜਾਉਣਗੇ, ਉਹ ਜਾਣ ਬੁੱਝ ਅਣਜਾਈ ਮਾਰ ਪਾਉਣਗੇ, ਜਾਣ ਬੁੱਝ ਅਣਜਾਈ ਮਾਰ ਪਾਉਣਗੇ।
ਨਾਲੇ ਮੌਤ ਕੋਲੋਂ ਡਰ ਕੇ ਗਦਾਰ ਹੋ ਗਿਆ, ਮੌਤ ਕੋਲੋਂ ਡਰ ਕੇ ਗਦਾਰ ਹੋ ਗਿਆ, ਉੱਥੇ ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ, ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ।
ਨਾਲੇ ਅੱਧੀ ਰਾਤ ਅੱਗੇ ਅੱਧੀ ਪਿੱਛੇ ਰਹਿ ਗਈ, ਅੱਧੀ ਰਾਤ ਅੱਗੇ ਅੱਧੀ ਪਿੱਛੇ ਰਹਿ ਗਈ, ਉਹਦੀ ਜਿੰਦੜੀ ਨਿਮਾਣੀ ਫਿਕਰਾਂ 'ਚ ਪੈ ਗਈ, ਜਿੰਦੜੀ ਨਿਮਾਣੀ ਫਿਕਰਾਂ 'ਚ ਪੈ ਗਈ।
ਨਾਲੇ ਸੱਤ ਅੱਠ ਸਾਥੀ ਲੈ ਕੇ ਤਿਆਰ ਹੋ ਗਿਆ, ਸੱਤ ਅੱਠ ਸਾਥੀ ਲੈ ਕੇ ਤਿਆਰ ਹੋ ਗਿਆ, ਉੱਥੇ ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ, ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ।
ਕਹਿੰਦਾ ਰੱਸਾ ਬੰਨ ਟੱਪ ਜੋ ਕਿਲੇ ਦੀ ਕੰਧ ਜੀ, ਰੱਸਾ ਬੰਨ ਟੱਪ ਜੋ ਕਿਲੇ ਦੀ ਕੰਧ ਜੀ, ਹੁਣ ਗੇਟ ਜੋ ਕਿਲੇ ਦੇ ਸਾਰੇ ਪਏ ਬੰਦ ਜੀ, ਗੇਟ ਜੋ ਕਿਲੇ ਦੇ ਸਾਰੇ ਪਏ ਬੰਦ ਜੀ।
ਇਹੀ ਗੱਲ ਸੋਚ ਕੇ ਲਾਚਾਰ ਹੋ ਗਿਆ, ਇਹੀ ਗੱਲ ਸੋਚ ਕੇ ਲਾਚਾਰ ਹੋ ਗਿਆ, ਉੱਥੇ ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ, ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ।
ਨਾਲੇ ਸਾਰਿਆਂ ਤੋਂ ਪਿੱਛੋਂ ਵਾਰੀ ਦੁਨੀ ਚੰਦ ਦੀ, ਸਾਰਿਆਂ ਤੋਂ ਪਿੱਛੋਂ ਵਾਰੀ ਦੁਨੀ ਚੰਦ ਦੀ, ਉੱਥੇ ਸਿਰ ਉੱਤੇ ਮੌਤ ਚੜ੍ਹ ਗਈ ਮਸੰਦ ਦੀ, ਸਿਰ ਉੱਤੇ ਮੌਤ ਚੜ੍ਹ ਗਈ ਮਸੰਦ ਦੀ।
ਰੱਸੇ ਨੂੰ ਪਕੜ ਕੰਧ ਪਾਰ ਹੋ ਗਿਆ, ਹਾਂ ਹਾਂ।
ਰੱਛੇ ਨੂੰ ਪਕੜ ਕੰਧ ਪਾਰ ਹੋ ਗਿਆ, ਉੱਥੇ ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ, ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ।
ਨਾਲੇ ਰੱਸਾ ਟੁੱਟ ਗਿਆ ਡਿੱਗਿਆ ਧੜਾਕ ਜੀ, ਰੱਸਾ ਟੁੱਟ ਗਿਆ ਡਿੱਗਿਆ ਧੜਾਕ ਜੀ, ਉਹਦੇ ਭੇੜ ਕੇ ਤੁਰਤ ਨੇ ਤਰਾਂ ਦੇ ਤਾਤ ਜੀ, ਭੇੜ ਕੇ ਤੁਰਤ ਨੇ ਤਰਾਂ ਦੇ ਤਾਤ ਜੀ।
ਦੁੱਖਾਂ ਵਿੱਚ ਪੈ ਕੇ ਠੰਡਾ ਠਾਰ ਹੋ ਗਿਆ, ਦੁੱਖਾਂ ਵਿੱਚ ਪੈ ਕੇ ਠੰਡਾ ਠਾਰ ਹੋ ਗਿਆ, ਉੱਥੇ ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ, ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ।
ਉਹਦੀ ਟੁੱਟ ਗਈ ਸੀ ਲੱਤ ਹੋ ਗਿਆ ਉਦਾਸ ਜੀ, ਟੁੱਟ ਗਈ ਸੀ ਲੱਤ ਹੋ ਗਿਆ ਉਦਾਸ ਜੀ, ਉੱਥੇ ਡੰਗ ਮਾਰ ਸੱਪ ਨੇ ਬਣਾਤੀ ਖਾਕ ਜੀ, ਡੰਗ ਮਾਰ ਸੱਪ ਨੇ ਬਣਾਤੀ ਖਾਕ ਜੀ।
ਪਲਾਂ ਵਿੱਚ ਮੌਤ ਦਾ ਸ਼ਿਕਾਰ ਹੋ ਗਿਆ, ਹਾਂ ਹਾਂ, ਪਲਾਂ ਵਿੱਚ ਮੌਤ ਦਾ ਸ਼ਿਕਾਰ ਹੋ ਗਿਆ, ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ, ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ।
ਨਾਲੇ ਸੱਚ ਝੂਠ ਵਾਲਾ ਹੋ ਗਿਆ ਨਤਾਰਾ ਜੀ, ਸੱਚ ਝੂਠ ਵਾਲਾ ਹੋ ਗਿਆ ਨਤਾਰਾ ਜੀ, ਚਮਕੌਰ ਲੱਗੇ ਰੂਪ ਨੂੰ ਪਿਆਰਾ ਜੀ, ਚਮਕੌਰ ਲੱਗੇ ਰੂਪ ਨੂੰ ਪਿਆਰਾ ਜੀ।
ਨਾਲ ਸੰਗਤਾਂ 'ਚ ਪਿਰਥੀ ਸ਼ਿੰਗਾਰ ਹੋ ਗਿਆ, ਸੰਗਤਾਂ 'ਚ ਪਿਰਥੀ ਸ਼ਿੰਗਾਰ ਹੋ ਗਿਆ, ਉੱਥੇ ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ, ਦੁਨੀ ਚੰਦ ਕਿਲੇ ਚੋਂ ਫਰਾਰ ਹੋ ਗਿਆ।
ਦੁਨੀ ਚੰਦ।